ਅਸਟਰੀ ਹਾਂਜੀ ਕਮਿਸ਼ਨਰ ਨੂੰ ਥੋੜਾ ਲਵ ਮਾਰੇ ਅੰਚਨਾ ਦੇ ਖਰਾਬ ਜਿਹੜੀ ਮੈਮ ਸਟਾਰਟ ਕੀਤੀ ਗਈ ਹੈ ਉਹਦੇ ਵਿੱਚ ਸੀਆਈਏ ਕਮਿਸ਼ਨਰ ਨੂੰ ਬੜੀ ਸੌਦਾ ਮਿਲੀ ਜਦੋਂ ਉਹਦੇ ਵਿੱਚ ਇੱਕ ਫਤੇ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲ ਕੁਮਾਰ ਸਿੰਘ ਫਤੇ ਤੇ ਇਹਦੇ ਨਾਲ ਦਾ ਜਿਹੜਾ ਸਾਤੀ ਸ਼ਿਵਾ ਰਮਨ ਕੁਮਾਰ ਇਹ ਸ਼ਰਮਨ ਇਹ ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ ਰਾਉਂਡ ਅਪ ਕਰਕੇ ਉਹਨਾਂ ਦੀ ਸਖਤੀ ਨਾਲ ਪੁਛਗਿੱਛ ਕੀਤੀ ਗਈ ਪੁਛਗਿੱਛ ਦੇ ਵਿੱਚ ਇਹਨਾਂ ਕੋਲੋਂ ਪੰਦੇ ਵਪਨ ਜਿਹੜੇ ਰਿਕਵਰ ਹੋਏ ਆ ਤੇ ਨਾਲ ਸਾਡੇ ਕੋਲ ਪਿੰਡਾ ਗ੍ਰਾਮ ਵੀ ਰਿਕਵਰ ਹੋਈ ਹੈ ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜਿਆਦਾ ਜਿਹੜੀਆਂ ਗੁੰਡਾਗਰਦੀ ਕਰ ਰਹੇ ਸੀਗੇ ਜਿਹਦੇ ਵਿੱਚ ਅੱਜ ਸੀਐਨ ਇੰਚਾਰਜ ਰਿਸਪੈਕਟਿਵ ਸੈਂਟਰ ਨੂੰ ਪਰਮਿਸ਼ਨ ਲਈ ਜਿਹਦੇ ਤੇ ਇਹਨਾਂ ਬਲੂਗਏ ਰੌਡ ਉੱਪਰ ਕਿਹਾ ਇਹਨਾਂ ਕੋਲੋਂ ਵਰਤਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅੱਗੇ ਵੀ ਜਿਹੜੀਆਂ ਕੀ ਕਰਨਾ ਹੈ ਸ਼ਹਿਰ ਵਿੱਚ ਉਹਦੀ ਤਫ਼ਤੀਸ਼ ਚੱਲ ਰਹੀ ਹੈ ਜੋ ਕਿ ਇਹ ਬੱਚੇ ਹਨ ਇਹਨਾਂ ਦੇ ਜਿਹੜਾ ਫਤਿਹ ਹੈਗੇ ਇਹਦੇ ਖਿਲਾਫ 16 ਪਰਚੇ ਦਰਜ ਹੈਗੇ ਤੇ ਜਿਹੜਾ ਰਮਨ ਹੈ ਇਹਦੇ ਖਿਲਾਫ 11 ਪਰਚੇ ਦਰਜ ਕਮਿਸ਼ਨਰ ਦੇ ਵਿੱਚ ਹੀ ਹੈ ਜਾਂ ਸਰ ਇੱਕ ਕਮੇਟੀ ਦੇ ਵਿੱਚ ਹੈ ਬਿਤਾਰੀਤ ਹੋਈ ਹੈ ਗ੍ਰਿਫਤਾਰੀ ਨਹੀਂ ਹੋਈ ਹੈ ਅਕਰਵਾਲ ਮੋਬਾਈਲ ਹੋਸਟ ਹੈ ਉਹਨੇ ਬੜਾ ਇਹਨਾਂ ਦਾ ਇੱਕ ਪਿੰਨਾ ਪਿੱਛੇ ਜਿਹੜਾ ਇਹਨਾਂ ਨੇ ਘਰ ਇੱਕ ਬੱਸੀ ਬਾਬਾ ਕੇ ਨਾਲ ਇਲਾਕੇ ਦੇ ਵਿੱਚ ਸਟਾਪਜਾ ਵੀ ਕੀਤਾ ਸੀਗਾ ਤੁਸੀਂ ਉਹ ਸਾਰੇ ਬਖਤੀਸ਼ ਦਾ 파ਟ ਹੈ ਤਫਤੀਸ਼ ਦੇ ਵਿੱਚ ਜਿਹੜੀ ਬਲਾਈ ਕਿ ਤਰਤੀਆਂ ਚ ਕਰ ਜਾਈਏ ਵਾਂਟਡ ਕਿਹੜੇ ਮਾਮਲੇ ਚ ਸੀਗੇ ਇੱਕ ਲਗ ਲਗ ਮੁਕਦਮੇ ਵਾਂਟਾ ਇਹਦੇ ਵਿੱਚ ਜਿਹੜੇ ਮੁਕਦਮੇ ਦੇ ਅਸੀਂ ਨੂੰ ਅਰੈਸਟ ਕਰਤਾ ਹੈ 82